ਸਤਿ ਸ੍ਰੀ ਅਕਾਲ ਬੇਲੀਓ, ਕੀ ਹਾਲ ਚਾਲ ਏ? ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਸਵਾਗਤ ਹੈ ਸਾਰੇ ਆਪਣੇ ਭਰਾਵਾਂ ਦਾ ਜਿੰਨੇ ਆਪਣੇ ਨਾਲ ਫੇਸਬੁੱਕ ਪੇਜ ਤੇ ਜਾਂ ਫਿਰ YouTube channel ਦੇ ਜ਼ਰੀਏ ਜੁੜੇ ਹੋਏ ਆ। ਤੇ ਜਿਵੇਂ ਆਪਾਂ ਬੇਲੀਓ ਤੁਹਾਨੂੰ ਡੇਲੀ ਦੀ ਤਰ੍ਹਾਂ ਨਵੇਂ ਨਵੇਂ ਜਾਨਵਰ ਦਿਖਾਉਂਦੇ ਰਹਿੰਦੇ ਆ ਜਿਹੜੇ ਆਪਣੇ ਫਾਰਮ ਤੇ ਆਉਂਦੇ ਆ। ਤੇ ਪਿੱਛੇ ਆਪਾਂ ਤੁਹਾਨੂੰ ਦੋ ਜਾਨਵਰਾਂ ਦੀ ਵੀਡੀਓ ਦਿਖਾਈਆਂ ਜੋ ਬਚੇ ਹੋਏ ਆ ਸੇਲ ਲਈ, ਤੇ ਬਾਕੀ ਸਾਰੇ ਜਾਨਵਰ ਉਦੋਂ ਪਿੱਛੇ ਜੋ ਵੀ ਵੀਡੀਓ ਦੇਖੋਗੇ ਬੇਲੀਓ, ਉਹ ਸੇਲ ਹੋ ਚੁੱਕੇ ਆ। ਤੇ ਇੱਕ ਮਾਰਵਾੜੀ ਆਪਾਂ ਤੁਹਾਨੂੰ ਪਰਸੋਂ ਬੱਚੀ ਦਿਖਾਈ ਸੀ, ਉਸ ਤੋਂ ਬਾਅਦ ਕੱਲ੍ਹ ਤੁਹਾਨੂੰ ਆਪਾਂ ਇੱਕ ਮਾਰਵਾੜੀ ਵਛੇਰਾ ਦਿਖਾਇਆ ਸੀ ਬਹੁਤ ਸੋਹਣਾ। ਤੇ ਅੱਜ ਤੁਹਾਨੂੰ ਬੇਲੀਓ ਆਪਾਂ ਇੱਕ ਕੰਬੋ ਪੈਕ ਦਿਖਾਉਣ ਲੱਗੇ ਆ। ਇੱਕ ਘੋੜੀ ਹੈ ਮਾਰਵਾੜੀ ਬਹੁਤ ਸੋਹਣੀ ਤੇ ਨਾਲ ਹੀ ਉਹਦੇ ਬੇਲੀਓ ਬੱਚਾ, ਤੇ ਸਾਰੀ ਡਿਟੇਲ ਤੁਹਾਨੂੰ ਆਪਾਂ ਦੱਸਾਂਗੇ ਇਹਨਾਂ ਦੀ। ਤੇ ਤੁਸੀਂ ਦੇਖੋ ਬੱਚਾ ਤੇ ਘੋੜੀ, ਬਹੁਤ ਸੋਹਣੇ ਦੋਨੇ ਜਾਨਵਰ ਹੈ। ਤੇ ਹਲੇ ਬੇਲੀਓ ਦੁੱਧ ਪੀਂਦਾ ਹੀ ਬੱਚਾ, 3 ਕੁ ਮਹੀਨਿਆਂ ਦਾ ਬੱਚਾ ਹਲੇ। ਤੇ ਵਧੀਆ ਤੁਸੀਂ ਦੇਖ ਸਕਦੇ ਹੋ ਹਾਈਟ ਵੀ ਕਰੀ ਖੜਾ ਤੇ ਬਹੁਤ ਸੋਹਣਾ ਰੰਗ ਤੇ ਬਹੁਤ ਸੋਹਣੀ ਮਾਰਕਿੰਗ ਵੀ ਹੈ ਬੱਲੀਓ ਇਹਦੇ ਬੱਚੇ ਦੀ, ਤੇ ਬਹੁਤ ਸੋਹਣੀ ਘੋੜੀ ਹੈ। ਤੇ ਕੰਨਾਂ ਕੁੰਨਾਂ ਪੱਖੋਂ ਤਾਂ ਬੱਲੀਓ ਕਿਆ ਬਾਤਾਂ ਹੀ ਹੈ, ਬੱਚਾ ਕੰਨ ਤੁਸੀਂ ਬੱਚੇ ਦੇ ਦੇਖ ਸਕਦੇ ਹੋ। ਤੇ ਬਾਕੀ ਤੁਸੀਂ ਬਰਾਬਰ ਖੜੇ ਬੱਚੇ ਦੀ ਹਾਈਟ ਵੀ ਦੇਖ ਸਕਦੇ ਹੋ ਕਿ ਲਗਭਗ ਘੋੜੀ ਦੇ ਬਰਾਬਰ ਹੀ ਹੈ। ਤੇ 3 ਮਹੀਨਿਆਂ ਦਾ ਹਾਲੇ ਬੇਲੀਓ ਇਹ ਬੱਚਾ। ਤੇ ਜੇ ਆਪਾਂ ਘੋੜੀ ਦੀ ਹਾਈਟ ਦੀ ਗੱਲ ਕਰ ਲਈਏ ਤਾਂ 60 ਇੰਚ ਬੇਲੀਓ ਘੋੜੀ ਦੀ ਹਾਈਟ ਹੈ। ਇਸ ਬੱਚੇ ਦੀ ਬੇਲੀਓ ਜੇ ਆਪਾਂ ਬਲੱਡ ਲਾਈਨ ਦੀ ਗੱਲ ਕਰ ਲਈਏ ਤਾਂ ਅਨਮੋਲ ਰਤਨ ਘੋੜੇ ਦਾ ਬੇਲੀਓ ਇਹ ਬੱਚਾ ਹੀ। ਤੇ ਜੇ ਕਿਸੇ ਬੇਲੀ ਨੂੰ ਵੀਡੀਓ ਫੋਟੋ ਵੀ ਚਾਹੀਦੀਆਂ ਹੁਣ, ਉਹ ਵੀ ਤੁਹਾਨੂੰ ਮਿਲ ਜਾਣਗੀਆਂ। ਤੇ ਉਸ ਘੋੜੇ ਦਾ ਮਾਰਵਾੜੀ ਦਾ ਬੇਲੀਓ ਇਹ ਬੱਚਾ, ਤੇ ਜਿਹੜਾ ਦਿਲਬਾਗ ਰਣੀਆ ਘੋੜਾ ਉਸ ਦਾ ਇਹ ਪੋਤਾ ਹੀ ਬੇਲੀਓ। ਤੇ ਵੀਡੀਓ ਪ੍ਰੂਫ ਤੁਹਾਨੂੰ ਸਾਰੇ ਮਿਲ ਜਾਣਗੇ ਤੇ ਤੁਸੀਂ ਬੱਚਾ ਬਾਕੀ ਦੇਖ ਹੀ ਲਿਆ। ਤੇ ਜੇ ਆਪਾਂ ਇਸ ਬੇਲੀਓ ਘੋੜੀ ਦੀ ਗੱਲ ਕਰ ਲਈਏ ਤੇ ਘੋੜੀ ਦੀ ਬਲੱਡ ਲਾਈਨ ਦੀ ਗੱਲ ਕਰ ਲਈਏ ਤਾਂ ਬੇਲੀਓ 60 ਇੰਚ ਜਿਹੜੀ ਘੋੜੀ ਦੀ ਹਾਈਟ ਹੈ। ਤੇ ਆਹ ਜਿਹੜਾ ਤੁਸੀਂ ਬੱਚਾ ਦੇਖ ਰਹੇ ਹੋ, ਇਹ ਘੋੜੀ ਦੇ ਮਗਰ ਬੱਚਾ ਹੀ। ਤੇ ਇਸ ਟਾਈਮ ਜਿਹੜੇ ਇਹ ਦੋਨੇ ਜਾਨਵਰ ਹੈ ਬੇਲੀਓ ਆਪਣੇ ਫਾਰਮ ਤੇ ਹੈ, ਤੇ ਦੋਨੇ ਜਾਨਵਰ ਬੇਲੀਓ ਫੋਰ ਸੇਲ ਹੈ। ਤੇ ਜੇ ਆਪਾਂ ਘੋੜੀ ਦੀ ਬੇਲੀਓ ਬਲੱਡ ਲਾਈਨ ਦੀ ਗੱਲ ਕਰ ਲਈਏ ਤਾਂ ਦੇਵਲੀ ਲਾਈਨ ਦੀ ਬੇਲੀਓ ਇਹ ਘੋੜੀ ਹੈ। ਤੇ ਬਾਕੀ ਆਪਾਂ ਤੁਹਾਨੂੰ ਬੱਚੇ ਦੀ, ਘੋੜੀ ਦੀ ਸਾਰੀ ਡਿਟੇਲ ਦੱਸ ਦਿੱਤੀ ਹੈ। ਤੇ ਜੇ ਕਿਸੇ ਵੀਰ ਨੂੰ ਹੋਰ ਵੀ ਇਦੂੰ ਗਹਿਰਾਈ ਦੇ ਵਿੱਚ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਜਿਹੜਾ ਆਪਾਂ ਥੱਲੇ ਨੰਬਰ ਦਿੱਤਾ ਉਹਦੇ ਉੱਪਰ ਕੰਟੈਕਟ ਕਰ ਸਕਦੇ ਆ। ਤੇ ਜੇ ਜਾਂ ਕੋਈ ਬੇਲੀ ਆਪਣਾ ਫਾਰਮ ਤੇ ਆ ਕੇ ਜਾਨਵਰ ਦੇਖਣਾ ਚਾਹੁੰਦਾ ਹੋਵੇ ਤਾਂ ਤੁਸੀਂ ਫਾਰਮ ਤੇ ਆ ਕੇ ਵੀ ਜਾਨਵਰ ਨੂੰ ਜਿਹੜਾ ਉਹ ਦੇਖ ਸਕਦੇ ਹੋ। ਤੇ ਲੋਕੇਸ਼ਨ ਤੁਹਾਨੂੰ ਪਤਾ ਬੇਲੀਓ, ਬਰਾੜ ਸਟੱਡ ਫਾਰਮ ਮੱਲਾ, ਤੇ ਜਿਹੜਾ ਕਿ ਫਰੀਦਕੋਟ ਦੇ ਵਿੱਚ ਬੇਲੀਓ ਪੈਂਦਾ ਈ।
ਤੇ ਬਾਜੇਖਾਨੇ ਦੇ ਬਿਲਕੁਲ ਨਜ਼ਦੀਕ ਹਰਜੀਤ ਵਾਲਾ ਬਾਜਾਖਾਨਾ। ਤੇ ਇੱਥੇ ਫਾਰਮ ਤੇ ਆ ਕੇ ਵੀ ਬੇਲੀਓ ਤੁਸੀਂ ਜਾਨਵਰ ਨੂੰ ਦੇਖ ਸਕਦੇ ਹੋ। ਤੇ ਜੇ ਤੁਹਾਨੂੰ WhatsApp ਤੇ ਕੋਈ ਹੋਰ ਡਿਟੇਲ ਜਾਨਵਰ ਦੀ ਚਾਹੀਦੀ ਹੋਵੇ ਤਾਂ ਤੁਸੀਂ WhatsApp ਤੇ ਵੀ ਜਿਹੜਾ ਮੈਸੇਜ ਕਰਕੇ ਉਹ ਜਾਨਵਰ ਦੀ ਡਿਟੇਲ ਲੈ ਸਕਦੇ ਹੋ ਤੇ ਜਾਂ ਫਿਰ ਕਾਲ ਕਰਕੇ ਬੇਲੀਓ ਜਾਨਵਰ ਦੀ ਡਿਟੇਲ ਪੁੱਛ ਸਕਦੇ ਹੋ। ਤੇ ਕਾਫੀ ਆਪਾਂ ਵੀਡੀਓ ਪਾ ਰੱਖੀਆਂ ਜਾਨਵਰਾਂ ਦੀਆਂ, ਉਹਨਾਂ ਦੀ ਡਿਟੇਲ ਵੀ ਪੁੱਛ ਸਕਦੇ ਹੋ। ਪਰ ਉਹਨਾਂ ਚੋਂ ਬੇਲੀਓ ਜਿਹੜੇ ਆਪਾਂ ਇਹ ਤੋਂ ਪਹਿਲਾਂ ਦੋ ਜਾਨਵਰਾਂ ਦੀਆਂ ਵੀਡੀਓ ਪਾ ਰੱਖੀਆਂ, ਉਹੀ ਸਿਰਫ ਬਚੇ ਆ। ਬਾਕੀ ਜਿਹੜੇ ਸਾਰੇ ਜਾਨਵਰ ਉਹ ਸੇਲ ਹੋ ਚੁੱਕੇ ਆ ਲਗਭਗ। ਤੇ ਤੁਸੀਂ ਉਹ ਜਾਨਵਰਾਂ ਦੀ ਇੱਕ ਮਾਰਵਾੜੀ ਬਛੇਰੀ ਦੀ ਵੀਡੀਓ ਪਾ ਰੱਖੀ ਆ ਬਹੁਤ ਸੋਹਣੀ ਦੀ, ਉਹਦੀ ਜਾਣਕਾਰੀ ਲੈ ਸਕਦੇ ਹੋ। ਤੇ ਜਾਂ ਫਿਰ ਇੱਕ ਆਪਾਂ ਮਾਰਵਾੜੀ ਬੱਚੇ ਦੀ ਕੱਲ੍ਹ ਵੀਡੀਓ ਪਾਈ ਹੈ, ਉਹਦੀ ਜਾਣਕਾਰੀ ਲੈ ਸਕਦੇ ਆ। ਤੇ ਜਾਂ ਫਿਰ ਇਹ ਜਿਹੜੇ ਜਾਨਵਰ ਬੇਲੀਓ ਤੁਹਾਨੂੰ ਅੱਜ ਆਪਾਂ ਦਿਖਾਏ ਆ, ਇਹਨਾਂ ਦੀ ਜਾਣਕਾਰੀ ਤੁਸੀਂ ਜਿਹੜੀ ਹੈ ਕਾਲ ਕਰਕੇ ਲੈ ਸਕਦੇ ਹੋ। ਤੇ ਘੋੜੀ ਤੁਸੀਂ ਦੇਖ ਲਈ ਹੈ, ਬਹੁਤ ਸੋਹਣੀ ਮਾਰਕਿੰਗ ਆ, ਚਾਰੇ ਪੈਰ ਚਿੱਟੇ ਤੇ ਮੱਥੇ ਤੇ ਬਲੇਜ ਆ। ਤੇ ਬੱਚੇ ਦੀ ਮਾਰਕਿੰਗ ਵੀ ਤੁਸੀਂ ਦੇਖ ਲਓ ਬੇਲੀਓ, ਬਹੁਤ ਸੋਹਣਾ ਬੱਚਾ ਜਿਹੜਾ ਕੰਨਾਂ ਦਾ ਵੀ ਤੇ ਬਲੱਡ ਲਾਈਨ ਵੀ ਤੁਹਾਨੂੰ ਆਪਾਂ ਦੱਸ ਦਿੱਤੀ ਹੈ। ਤੇ ਬਾਕੀ ਗਹਿਰਾਈ 'ਚ ਜਾਣਕਾਰੀ ਤੁਸੀਂ ਕੰਟੈਕਟ ਕਰਿਓ। ਤੇ ਮਿਲਦੇ ਆਂ ਬੇਲੀਓ ਆਪਾਂ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ ਤੇ ਨਵੇਂ ਜਾਨਵਰ ਨਾਲ। ਤੇ ਬੱਚਾ ਤੇ ਘੋੜੀ ਕਿੱਦਾਂ ਦੀ ਲੱਗੀ ਇਹ ਵੀ ਕਮੈਂਟ ਕਰਕੇ ਜਰੂਰ ਦੱਸਿਓ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ ਤਾਂ ਜੋ ਆਪਣੇ ਜਿਹੜੇ ਨਵੇਂ ਵੀ ਘੋੜੀਆਂ ਵਾਲੇ ਵੀਰ ਆ ਉਹਨਾਂ ਤੱਕ ਵੀਡੀਓ ਪਹੁੰਚ ਸਕੇ। ਧੰਨਵਾਦ।